ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
patiala 'ਚ ਸ਼ਨੀਵਾਰ ਨੂੰ Muthoot ਗੋਲਡ ਲੋਨ ਦੇ ਏਸੀ ਆਫਿਸ ਤੇ ਲੁਟੇਰਿਆਂ ਨੇ ਧਾਵਾ ਬੋਲ ਦਿੱਤਾ। ਪੰਦਰਾਂ ਮਿੰਟ 'ਚ ਲੁੱਟ ਕੇ ਲੈ ਗਏ ਗਿਆਰਾਂ ਕਿਲੋ ਸੋਨਾ ਤੇ ਦੋ ਲੱਖ ਅੱਸੀ ਹਜ਼ਾਰ ਰੁਪਏ। ਸ਼ਾਮ ਤਕਰੀਬਨ ਸਾਢੇ ਚਾਰ ਵਜੇ ਤੇ ਨਕਾਬਪੋਸ਼ ਲੁਟੇਰੇ ਇਸ ਆਫਿਸ 'ਚ ਦਾਖਲ ਹੁੰਦੇ ਨੇ, ਕੈਮਰਿਆਂ ਤੇ ਕਾਲੀ ਸਪਰੇਅ ਕਰਦੇ ਨੇ ਤੇ ਫਿਰ ਗਨ ਪੁਆਇੰਟ ਦੇ ਜ਼ੋਰ ਤੇ ਦਿੰਦੇ ਨੇ ਲੁੱਟ ਨੂੰ ਅੰਜਾਮ।
ਦੇਖੋ, ਮੈਂ ਤਾਂ ਐ ਸੁਣਿਆ ਕੁਛ ਨਹੀਂ ਪਤਾ, ਮੈਂ ਤਾਂ ਅੰਦਰ ਹੀ ਸੀਗਾ, ਕਿਉਂਕਿ ਮੈਨੂੰ ਤਾਂ ਇਹਨਾਂ ਨੇ ਬਾਥਰੂਮ 'ਚ ਬੰਦ ਕਰਤਾ, ਮੂੰਹ ਸਿਰ ਬੰਨ੍ਹ ਕੇ ਨਾ ਜੀ, ਤੇ ਆਪਣਾ ਉਹ ਟੇਪ ਟੂਪ ਲਪੇਟਤੀ ਸਾਰੇ ਗਰੀਬ ਦੇ ਥੱਲੇ ਦੇਖੋ, ਤੇ ਟੇਪ ਲਪੇਟ ਕੇ ਤੇ ਹੱਥ ਮੇਰੇ ਕਹਿੰਦੇ ਉੱਪਰ ਚੱਕ ਲਵਾਇਆ ਕਰਕੇ ਬਾਥਰੂਮ 'ਚ ਡੱਕਤਾ, ਬਾਹਰੋਂ ਕੁੰਡਾ ਲਾਤਾ। ਬਾਅਦ 'ਚ ਤਾਂ ਕੁੜੀਆਂ ਵਿਚਾਰੀਆਂ ਨੇ ਜਿਹੜੀਆਂ ਨੇ ਕੀਤਾ ਜੋ ਕੁਛ।
ਐਕਚੁਅਲੀ ਅਸੀਂ ਸਾਡੀ ਕਲੋਜ਼ਿੰਗ ਦਾ ਟਾਈਮ ਹੋ ਰਿਹਾ ਸੀ, ਅਸੀਂ ਕਲੋਜ਼ਿੰਗ ਕਰਨੀ ਕਰਨ ਲੱਗੇ ਸੀ ਸਾਢੇ ਚਾਰ ਦੇ ਕਰੀਬ। ਦੋ ਜਣੇ ਆਏ, ਮੂੰਹ ਕਵਰ ਸੀ ਉਹਨਾਂ ਦੇ, ਬੀ ਐਮ ਬਾਰੇ ਪੁੱਛਣ ਲੱਗੇ, ਮੈਨੇਜਰ ਕਿੱਥੇ ਆ ਤੁਹਾਡੇ? ਅਸੀਂ ਉਹਨਾਂ ਨੂੰ ਕਹਿ ਤਾ ਵੀ ਅੰਦਰ ਹੈ, ਵੀ ਬੁਲਾ ਦਿੰਦੇ ਹਾਂ, ਬੈਠੋ। ਬਟ ਉਹ ਅੰਦਰ ਸਿੱਧਾ ਚਲੇ ਗਏ, ਬੀ ਐਮ ਸਰ ਨੂੰ ਪਕੜ ਲਿਆ। ਫਿਰ ਤੀਸਰਾ ਬੰਦਾ ਆਇਆ, ਜਦੋਂ ਬੀ ਐਮ ਸਰ ਨੂੰ ਪਕੜ ਰਹੇ ਸੀ, ਤੀਸਰਾ ਬੰਦਾ ਆਇਆ, ਉਹਨੇ ਇੱਥੇ ਖੜ੍ਹ ਕੇ ਸਾਡੇ ਤੇ ਗਨਸ ਦਿਖਾਈਆਂ ਔਰ ਕਹਿੰਦੇ ਬਾਹਰ ਚੱਲ ਜਾਓ। ਅਸੀਂ ਦੋਨੋਂ ਜਣੇ ਇੱਥੇ ਖੜ੍ਹ ਗਏ ਔਰ ਉਹਨੇ ਕਿਹਾ ਚਾਬੀਆਂ ਕਿੱਥੇ ਨੇ? ਵੀ ਮੈਂ ਦੱਸਤਾ ਵੀ ਚਾਬੀਆਂ ਉਧਰ ਡਰੋਰ 'ਚ ਪਈਆਂ ਨੇ। ਉਹਨਾਂ ਨੇ ਚਾਬੀ ਉਠਾ ਕੇ ਉਹਨੂੰ ਲੌਕ ਕੀਤਾ। ਫਿਰ ਗਨ ਪੁਆਇੰਟ 'ਤੇ ਸਾਨੂੰ ਅੰਦਰ ਲੈ ਕੇ ਗਏ, ਅੰਦਰ ਸਟਰੋਂਗ ਰੂਮ ਆਪਰੇਟ ਕਰਵਾਇਆ ਔਰ ਬੈਗ ਸੁੱਟਤੇ ਸਾਡੇ ਅੱਗੇ, ਖੁਦ ਪਿੱਛੇ ਚੇਅਰ 'ਤੇ ਖੜ੍ਹ ਕੇ ਖੜ੍ਹੇ ਹੋ ਗਏ ਔਰ ਗਨ ਉਸਦੇ ਹੱਥ ਸੀ, ਇੱਕ ਨਾਈਫ ਸੀ ਔਰ ਕਹਿੰਦਾ ਬੈਗ 'ਚ ਪਾਓ ਸਾਰਾ ਕੁਛ, ਨਹੀਂ ਤਾਂ ਗੋਲੀ ਚਲਾ ਦਾਂਗੇ।
ਪੁਲਿਸ ਹੁਣ ਨਾਲ ਵਾਲੀਆਂ ਦੁਕਾਨਾਂ 'ਚ ਲੱਗੇ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ।
ਸਾਨੂੰ ਕੁਝ ਕਲੂ ਮਿਲੇ ਨੇ, ਅਸੀਂ ਜਲਦੀ, ਬਹੁਤ ਜਲਦੀ ਉਮੀਦ ਆ ਸਾਨੂੰ, ਅਸੀਂ ਇਹ ਕੇਸ ਟ੍ਰੇਸ ਕਰਾਂਗੇ। ਤੇ ਤਕਰੀਬਨ ਇਹਨਾਂ ਤੋਂ ਵੀ ਪੁੱਛਿਆ, ਇਹ ਕਹਿੰਦੇ ਸਿਕਿਉਰਿਟੀ ਗਾਰਡ ਪਹਿਲਾਂ ਸੀਗਾ, ਪਰ ਤੀਹ ਚਾਰ ਨੂੰ, ਕੁਝ ਦਿਨ ਪਹਿਲਾਂ, ਤੀਹ ਚਾਰ ਇਸੇ ਮਹੀਨੇ ਵੀ ਖਰਚਾ ਪੈਂਦਾ, ਇਹ ਕਹਿਣ ਲੱਗੇ ਵੀ ਉਹਨੂੰ ਹਟਾ ਦਿੱਤਾ ਗਿਆ ਸੀ।
ਸਰ, ਇਹਨਾਂ ਦਾ ਕੋਈ ਸਿਕਿਉਰਿਟੀ ਗਾਰਡ ਵੀ ਕੁਝ ਨਹੀਂ ਸੀ ਪਤਾ ਲੱਗਿਆ ਕੁਝ।
patiala 'ਚ ਲੁੱਟ ਖੋਹ ਤੇ ਕਤਲ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ ਤੇ ਵਾਰਦਾਤਾਂ ਕਾਨੂੰਨ ਵਿਵਸਥਾ ਤੇ ਵੱਡਾ ਸਵਾਲ ਚੁੱਕਦੀਆਂ ਨੇ ਕਿ ਆਖਰ ਕਿੰਨੇ ਬੇਖੌਫ ਹੋ ਗਏ ਨੇ ਅਪਰਾਧੀ।